ਬੱਲੇ।
ਹਾਂਜੀ, ਰਜਿਸਟਰੀਜ਼ ਦਾ ਜਿਹੜਾ ਰਜਿਸਟ੍ਰੇਸ਼ਨ ਦਾ ਚਾਰਜ ਅੱਜ ਡੀਸੀ ਮੈਮ ਦੇ ਆਰਡਰ ਹੋ ਗਏ ਨੇ ਜੀ ਕਰਨ ਦੇ। ਉਹ ਰਜਿਸਟ੍ਰੇਸ਼ਨਸ ਜਿਹੜੀਆਂ ਵੀ ਆਉਣਗੀਆਂ, ਉਹ ਮੇਰੇ ਵੱਲੋਂ ਕੀਤੀਆਂ ਜਾਣਗੀਆਂ ਤੇ ਜਨਤਾ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਏਗੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਜੀ ਕਿ ਜਿਨ੍ਹਾਂ ਦੀ ਅਪਾਇੰਟਮੈਂਟਸ ਲਈਆਂ ਹੋਈਆਂ, ਉਹ ਆਉਣ ਇੱਥੇ ਸਬ ਰਜਿਸਟਰ ਆਫਿਸ ਔਰ ਆਪਣੀਆਂ ਰਜਿਸਟਰੀਜ਼ ਕਰਾਉਣ। ਪਹਿਲ ਦੇ ਆਧਾਰ ਤੇ ਉਹਨਾਂ ਦੀਆਂ ਰਜਿਸਟਰੀਜ਼ ਜਿਹੜੀਆਂ ਕੀਤੀਆਂ ਜਾਣਗੀਆਂ।
ਹਾਂਜੀ, ਅੱਜ ਅਸੀਂ ਬਸੀ ਤਹਿਸੀਲ ਦੇ ਵਿੱਚ ਆਏ ਸੀਗੇ। ਸਾਨੂੰ ਪਤਾ ਲੱਗਿਆ ਸੀ ਪਹਿਲਾਂ ਹੜਤਾਲ ਹੋਈ ਵੀ ਹੈ, ਠੀਕ ਹੈ। ਸੋ ਭਗਵੰਤ ਮਾਨ ਸਾਹਿਬ ਨੇ ਅੱਜ ਰਜਿਸਟਰੀਆਂ ਸ਼ੁਰੂ ਕਰਵਾਤੀਆਂ ਦੁਬਾਰੇ ਫਿਰ। ਬਹੁਤ ਵਧੀਆ ਕੰਮ ਹੋ ਰਿਹਾ ਇਹ। ਜਿਹੜਾ ਹੜਤਾਲ ਸੀਗੀ ਉਹ ਖੁੱਲ੍ਹ ਗਈ ਹੈ, ਆਪਣੀ ਆਮ ਰਜਿਸਟਰੀਆਂ ਅਸੀਂ ਕਰਵਾ ਰਹੇ ਹਾਂ, ਕੋਈ ਪ੍ਰੋਬਲਮ ਨਹੀਂ ਆ ਰਹੀ ਜੀ ਸਾਨੂੰ। ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ, ਬਹੁਤ ਵਧੀਆ ਹੋ ਗਿਆ ਜਿਹੜਾ ਹੜਤਾਲ ਕਰਕੇ ਨਹੀਂ ਲੋਕ ਪਰੇਸ਼ਾਨ ਹੋ ਰਹੇ ਸੀ ਬਹੁਤ।
ਤੁਹਾਨੂੰ ਕੀ ਲੱਗਦਾ ਤੁਹਾਨੂੰ ਕੀ ਲੱਗਦਾ, ਮੁੱਖ ਮੰਤਰੀ ਦਾ ਕੰਮ ਕਿਵੇਂ ਦੇਖਦੇ ਹੋ, ਚੰਗਾ ਜਾਂ ਮਾੜਾ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਇੱਦਾਂ ਹੀ ਸਾਰਾ ਕੰਮ ਵਧੀਆ ਚੱਲੂਗਾ ਜੀ। ਆਮ ਲੋਕਾਂ ਨੂੰ ਪਰੇਸ਼ਾਨੀ ਹਟ ਗਈ ਜੀ, ਨਹੀਂ ਕੱਲ੍ਹ ਕਿੱਦਣ ਸੀ ਖੁੱਲ੍ਹਣੀ ਸੀਗੀ ਹੜਤਾਲ। ਆਮ ਲੋਕਾਂ ਦੀ ਰਜਿਸਟਰੀਆਂ ਹੋ ਰਹੀਆਂ ਸਾਰੀਆਂ ਜੀ, ਠੀਕ ਹੈ ਜੀ।